ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭਨਾਂ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰੀ ਗੱਲਬਾਤ ਸੁਣਿਓ ਤੇ ਜੇਕਰ ਇਹਦੇ ਸਬੰਧ ਵਿੱਚ ਤੁਹਾਡੇ ਕੋਈ ਸੁਝਾਅ ਹੋਏ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਂਝੇ ਕਰਿਆ ਜੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਜੇ, ਕਿਉਂਕਿ ਤੁਹਾਡੇ ਸਾਰਿਆਂ ਦੀ ਹੱਕ ਦੀ ਗੱਲ ਔਰ ਤੁਸੀਂ ਜਾਣਨਾ ਚਾਹੁੰਦੇ ਹੋ, ਉਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਦੋਸਤੋ, ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਭਾਰਤ ਸਰਕਾਰ ਨੇ ਪੇ ਕਮਿਸ਼ਨ ਦੇਣ ਦਾ ਐਲਾਨ ਕੀਤਾ ਸੀ, ਤਾਂ ਬੜੀ ਬੇਸਬਰੀ ਨਾਲ ਕੇਂਦਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਨੂੰ ਇੰਤਜ਼ਾਰ ਸੀ ਕਿ ਉਹ ਘੜੀ ਕਦੋਂ ਆਏਗੀ ਜਦੋਂ ਪੇ ਕਮਿਸ਼ਨ ਗਠਨ ਹੋਏਗਾ ਅਤੇ ਟਰਮਸ ਆਫ ਰੈਫਰੈਂਸ ਜਾਰੀ ਕੀਤੀਆਂ ਜਾਣਗੀਆਂ। ਪਰ ਉਹ ਬੇਸਬਰੀ ਬੜੀ ਜਲਦੀ ਚਿੰਤਾ ਵਿੱਚ ਬਦਲ ਗਈ ਜਦੋਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਕੇਂਦਰੀ ਕੈਬਨਿਟ ਨੇ ਅੱਠਵੇਂ ਪੇ ਕਮਿਸ਼ਨ ਦੇ ਟਰਮਸ ਆਫ ਰੈਫਰੈਂਸ ਦਾ ਐਲਾਨ ਕੀਤਾ ਤੇ ਗਠਨ ਦਾ ਐਲਾਨ ਕੀਤਾ। ਇੱਕ ਹਵਾ ਦਾ ਬੁੱਲਾ ਠੰਡਾ ਜ਼ਰੂਰ ਆਇਆ ਕਿ ਮੰਗ ਸੀ ਪੈਨਸ਼ਨਰਾਂ ਯੂਨੀਅਨਾਂ ਦੀ ਕਿ ਕਿਸੇ ਸਾਬਕਾ ਜੱਜ ਨੂੰ ਕਮਿਸ਼ਨ ਦਾ ਚੇਅਰਮੈਨ ਬਣਾਇਆ ਜਾਵੇ, ਉਹ ਮੰਗ ਤਾਂ ਸਰਕਾਰ ਨੇ ਪੂਰੀ ਕਰ ਦਿੱਤੀ। ਉਹ ਹੈ ਕਿਤਾਬ ਦਾ ਫਸਟ ਪੇਜ, ਪਰ ਜਦੋਂ ਤੁਸੀਂ ਅੰਦਰ ਕਿਤਾਬ ਖੋਲ੍ਹਦੇ ਹੋ ਤਾਂ ਬੜੀ ਨਿਰਾਸ਼ਾ ਜਿਹੜੀ ਹੈ ਉਹ ਪੈਨਸ਼ਨਰਾਂ ਤੇ ਮੁਲਾਜ਼ਮਾਂ ਦੇ ਪੱਲੇ ਪਈ ਹੈ। ਉਹਦਾ ਕਾਰਨ ਕੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਕਿਹੜਾ ਵੱਡਾ ਨੁਕਸਾਨ ਸਾਡਾ ਜਿਹੜਾ ਉਹ ਹੋ ਸਕਦਾ ਹੈ, ਇਹਦੇ ਬਾਰੇ ਸਾਰੀ ਗੱਲਬਾਤ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝੀ ਕਰਦੇ ਹਾਂ। ਜਦੋਂ ਪੇ ਕਮਿਸ਼ਨ ਦਾ ਸਰਕਾਰ ਨੇ ਐਲਾਨ ਕੀਤਾ ਸੀ ਤਾਂ ਉਦੋਂ ਫਾਈਨਾਂਸ ਬਿੱਲ ਦੋ ਹਜ਼ਾਰ ਪੱਚੀ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇਹ ਚਿੰਤਾ ਜ਼ਾਹਰ ਕੀਤੀ ਗਈ ਪੈਨਸ਼ਨਰਾਂ ਦੇ ਵੱਲੋਂ ਕਿ ਅੱਠਵੇਂ ਪੇ ਕਮਿਸ਼ਨ ਦੇ ਵਿੱਚ ਪੈਨਸ਼ਨਰਾਂ ਨੂੰ ਬਣਦੇ ਬੈਨੀਫਿਟ ਜਿਹੜੇ ਉਹ ਨਹੀਂ ਦਿੱਤੇ ਜਾਣਗੇ। ਕਾਰਨ ਇਹ ਕਿ ਫਾਈਨਾਂਸ ਬਿੱਲ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਪ੍ਰੋਵੀਜ਼ਨ ਦਿੱਤਾ ਗਿਆ ਕਿ ਜਿਹੜੀ ਸਰਕਾਰ ਹੈ ਇਹ ਅਲੱਗ-ਅਲੱਗ ਪੈਨਸ਼ਨਰਾਂ ਨੂੰ ਉਹਨਾਂ ਦੀ ਡੇਟ ਆਫ ਰਿਟਾਇਰਮੈਂਟ ਦੇ ਹਿਸਾਬ ਨਾਲ ਉਹਨਾਂ ਦੇ ਬੈਨੀਫਿਟ ਵਧਾ ਘਟਾ ਸਕਦੀ ਹੈ। ਇਹਦਾ ਮਤਲਬ ਸਰਕਾਰ ਅੱਠਵੇਂ ਪੇ ਕਮਿਸ਼ਨ ਦਾ ਲਾਭ ਉਹਨਾਂ ਪੈਨਸ਼ਨਰਾਂ ਨੂੰ ਨਹੀਂ ਵੀ ਦੇ ਸਕਦੀ ਜਿਹੜੇ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਰਿਟਾਇਰ ਹੋਏ ਨੇ ਜਾਂ ਹੋਣਗੇ। ਸੋ ਪੂਰੇ ਦੇਸ਼ ਦੇ ਵਿੱਚ ਮੁੱਦਾ ਗੂੰਜਿਆ। ਪਾਰਲੀਮੈਂਟ ਦੇ ਵਿੱਚ ਚੱਲਦੇ ਸੈਸ਼ਨ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ ਸਵਾਲ ਕੀਤਾ ਤੇ ਉਹਦੇ ਜਵਾਬ ਦੇ ਵਿੱਚ ਦੇਸ਼ ਦੀ ਮਾਨਯੋਗ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਨੇ ਇਹ ਬਿਆਨ ਦਿੱਤਾ ਕਿ ਪੈਨਸ਼ਨਰਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਜਿਸ ਤਰ੍ਹਾਂ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਹੋਏ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਸਾਰੇ ਬੈਨੀਫਿਟ ਪੇ ਕਮਿਸ਼ਨ ਦੇ ਦਿੱਤੇ ਗਏ, ਉਸੇ ਤਰ੍ਹਾਂ ਹੀ ਅੱਠਵੇਂ ਪੇ ਕਮਿਸ਼ਨ ਦੇ ਵਿੱਚ ਵੀ ਉਹਨਾਂ ਨੂੰ ਬੈਨੀਫਿਟ ਜਿਹੜੇ ਆ ਉਹ ਦਿੱਤੇ ਜਾਣਗੇ। ਉਸ ਤੋਂ ਬਾਅਦ ਸਰਕਾਰ ਦੇ ਵਿੱਤ ਮੰਤਰਾਲੇ ਦੇ ਇੱਕ ਸੀਨੀਅਰ ਅਫਸਰ ਨੇ ਵੀ ਬਿਆਨ ਦਿੱਤਾ ਕਿ ਅੱਠਵੇਂ ਪੇ ਕਮਿਸ਼ਨ ਦੇ ਵਿੱਚ ਵੀ ਪੈਨਸ਼ਨਰਾਂ ਨੂੰ ਉਹੀ ਬੈਨੀਫਿਟ ਦਿੱਤੇ ਜਾਣਗੇ ਜਿਹੜੇ ਪਹਿਲਾਂ ਪੇ ਕਮਿਸ਼ਨਾਂ ਦੇ ਵਿੱਚ ਦਿੱਤੇ ਗਏ ਨੇ, ਉਹਨਾਂ ਨਾਲ ਅਲੱਗ ਵਿਵਹਾਰ ਜਿਹੜਾ ਉਹ ਨਹੀਂ ਕੀਤਾ ਜਾਏਗਾ। ਔਰ ਇਹਦੇ ਸਬੰਧ ਵਿੱਚ ਦੇਸ਼ ਭਰ ਦੇ ਪੈਨਸ਼ਨਰਾਂ ਦੀ ਸਭ ਤੋਂ ਵੱਡੀ ਯੂਨੀਅਨ J C M, ਯਾਨੀ ਕਿ ਜੁਆਇੰਟ ਕੰਸਲਟੇਟਿਵ ਮਸ਼ੀਨਰੀ ਦੇ ਨੁਮਾਇੰਦਿਆਂ ਨੇ ਕੇਂਦਰ ਦੇ ਪੈਨਸ਼ਨ ਸੈਕਟਰੀ ਦੇ ਨਾਲ ਮੀਟਿੰਗ ਵੀ ਕੀਤੀ, ਜਿਹਦੇ ਵਿੱਚ ਉਹਨਾਂ ਨੇ ਦੇਸ਼ ਦੀ ਮਾਨਯੋਗ ਸਰਵਉੱਚ ਅਦਾਲਤ ਸੁਪਰੀਮ ਕੋਰਟ ਦਾ ਇਹ ਬਿਆਨ ਵੀ ਦੱਸਿਆ, ਜਦੋਂ ਵੀ ਦੇਸ਼ ਵਿੱਚ ਪੇ ਕਮਿਸ਼ਨ ਆਉਂਦਾ ਹੈ ਤੇ ਪੈਨਸ਼ਨਰਾਂ ਨੂੰ ਉਹਨਾਂ ਦੇ ਲਾਭਾਂ ਤੋਂ ਵਾਂਝੇ ਨਹੀਂ ਰੱਖਿਆ ਜਾਣਾ ਚਾਹੀਦਾ। ਉਸ ਸਮੇਂ ਵੀ ਪੈਨਸ਼ਨ ਸੈਕਟਰੀ ਨੇ ਇਹ ਵਿਸ਼ਵਾਸ ਦਿਵਾਇਆ ਕਿ ਨਹੀਂ, ਪੈਨਸ਼ਨਰਾਂ ਨੂੰ ਵੀ ਪੂਰੇ ਬਣਦੇ ਹੱਕ ਪੇ ਕਮਿਸ਼ਨ ਦੇ ਮਿਲਣਗੇ। ਉਸ ਤੋਂ ਬਾਅਦ ਵੀ ਗਾਹੇ ਬਗਾਹੇ ਫਾਈਨਾਂਸ ਬਿੱਲ ਦੋ ਹਜ਼ਾਰ ਪੱਚੀ ਦੇ ਸਬੰਧ ਵਿੱਚ ਵਿਵਾਦ ਉੱਠਦੇ ਰਹੇ, ਸ਼ੰਕੇ ਜ਼ਾਹਰ ਕੀਤੇ ਗਏ, ਪਰ ਸਮੇਂ-ਸਮੇਂ ਤੇ ਕੈਬਨਿਟ ਦੇ ਮੰਤਰੀਆਂ ਤੇ ਸਰਕਾਰ ਦੇ ਅਧਿਕਾਰੀਆਂ ਨੇ ਇਹ ਬਿਆਨ ਦੇ ਕੇ ਸ਼ੰਕਿਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਪਰੰਤੂ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਕੈਬਨਿਟ ਵੱਲੋਂ ਅੱਠਵੇਂ ਪੇ ਕਮਿਸ਼ਨ ਦੇ ਗਠਨ ਦਾ ਐਲਾਨ ਕੀਤਾ ਗਿਆ, ਟਰਮਸ ਆਫ ਰੈਫਰੈਂਸ ਸਾਹਮਣੇ ਆਏ, ਤਾਂ ਕੁਝ ਹੋਰ ਹੀ ਭਾਣਾ ਵਾਪਰ ਗਿਆ। ਸਰਕਾਰ ਦੇ ਦਿਲਾਸਿਆਂ ਦੇ ਉਲਟ ਸੱਤਵੇਂ ਪੇ ਕਮਿਸ਼ਨ ਅਤੇ ਅੱਠਵੇਂ ਪੇ ਕਮਿਸ਼ਨ ਦੇ ਟਰਮਸ ਆਫ ਰੈਫਰੈਂਸ ਦੇ ਵਿੱਚ ਕਾਫੀ ਅੰਤਰ ਵੇਖਣ ਨੂੰ ਮਿਲਿਆ, ਜਿਹੜੀ ਪੈਨਸ਼ਨਰਾਂ ਦੇ ਵਿੱਚ ਪਹਿਲਾਂ ਵਾਲੀ ਚਿੰਤਾ ਫਿਰ ਪੈਦਾ ਹੋ ਗਈ, ਕਿਉਂਕਿ ਸੱਤਰ ਪਰਸੈਂਟ ਦੇ ਕਰੀਬ ਤਾਂ ਜਿਹੜੇ ਟਰਮਸ ਆਫ ਰੈਫਰੈਂਸ ਨੇ ਉਹ ਸੱਤਵੇਂ ਪੇ ਕਮਿਸ਼ਨ ਵਾਲੇ ਕਾਪੀ ਪੇਸਟ ਕੀਤੇ ਗਏ ਨੇ, ਪਰ ਜਿਹੜੇ ਤੀਹ ਪਰਸੈਂਟ ਬਦਲੀ ਕੀਤੇ ਗਏ ਨੇ ਉਹ ਬੜੀ ਚਿੰਤਾ ਵਾਲੀ ਖਬਰ ਦੇਸ਼ ਦੇ ਸਾਰੇ ਪੈਨਸ਼ਨਰਾਂ ਅਤੇ ਡਿਊਟੀ ਕਰ ਰਹੇ ਮੁਲਾਜ਼ਮਾਂ ਲਈ ਵੀ ਹੈ, ਖਾਸ ਕਰਕੇ ਡਿਫੈਂਸ ਪੈਨਸ਼ਨਰਾਂ ਦੇ ਲਈ। ਹੁਣ ਤੁਸੀਂ ਆਪਣੀ ਸਕਰੀਨ ਤੇ ਸੱਤਵੇਂ ਪੇ ਕਮਿਸ਼ਨ ਦੇ ਉਹ ਟਰਮਸ ਆਫ ਰੈਫਰੈਂਸ, ਉਹ ਸ਼ਰਤਾਂ, ਉਹ ਪੁਆਇੰਟ ਦੇਖ ਸਕਦੇ ਹੋ, ਜਿਹਦੇ ਵਿੱਚ ਡਿਫੈਂਸ ਫੋਰਸਸ ਦੀ ਸੈਲਰੀ, ਅਲਾਉਂਸਸ ਅਤੇ ਰਿਟਾਇਰਮੈਂਟ ਬੈਨੀਫਿਟ ਨੂੰ ਰਿਵਿਊ ਕਰਨ ਦਾ ਜਿਹੜਾ ਆਦੇਸ਼ ਹੈ ਉਹ ਕਮਿਸ਼ਨ ਨੂੰ ਦਿੱਤਾ ਗਿਆ, ਜਿਹਦੇ ਵਿੱਚ ਇਹ ਵੀ ਬਕਾਇਦਾ ਲਿਖਿਆ ਗਿਆ ਕਿ ਡਿਫੈਂਸ ਪੈਨਸ਼ਨਰ ਦੇ ਬੈਨੀਫਿਟ ਨੂੰ ਰਿਵਿਊ ਇਸ ਵਾਸਤੇ ਵੀ ਕੀਤਾ ਜਾਏਗਾ ਕਿਉਂਕਿ ਸਿਵਲ ਪੈਨਸ਼ਨਰਾਂ ਦੇ ਮੁਕਾਬਲੇ ਉਹਨਾਂ ਦੀ ਰਿਟਾਇਰਮੈਂਟ ਜਲਦੀ ਹੋ ਜਾਂਦੀ ਆ। ਸਿਵਲ ਦੇ ਵਿੱਚ ਜਿਹੜੇ ਪੈਨਸ਼ਨਰ ਉਹ ਅੱਠ ਸਾਲ ਤੋਂ ਬਾਅਦ ਪੈਨਸ਼ਨ ਸ਼ੁਰੂ ਹੁੰਦੀ ਹੈ, ਪਰ ਡਿਫੈਂਸ ਫੋਰਸ ਦੇ ਵਿੱਚੋਂ ਤਕਰੀਬਨ ਚਾਲੀ ਸਾਲ ਤੋਂ ਜਿਹੜੇ ਰਿਟਾਇਰਮੈਂਟ ਹੋਣੇ ਮੁਲਾਜ਼ਮ ਸ਼ੁਰੂ ਹੋ ਜਾਂਦੇ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਚਲਾਉਣ ਲਈ ਪੈਨਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਪਰ ਅੱਠਵੇਂ ਪੇ ਕਮਿਸ਼ਨ ਦੇ ਜਦੋਂ ਟਰਮਸ ਆਫ ਰੈਫਰੈਂਸ ਸਾਡੇ ਸਾਹਮਣੇ ਆਏ ਤਾਂ ਉਹਦੇ ਵਿੱਚ ਇਹ ਸਾਰਾ ਕੁਝ ਹੀ ਡਿਲੀਟ ਕਰ ਦਿੱਤਾ ਗਿਆ ਤੇ ਇੱਕ ਵੱਡੇ ਪੈਰੇ ਦੀ ਜਗ੍ਹਾ ਸਿਰਫ ਇੱਕ ਲਾਈਨ ਲਿਖ ਦਿੱਤੀ ਗਈ, ਜਿਸ ਦਾ ਮਤਲਬ ਹੈ ਕਿ ਡਿਫੈਂਸ EMPLOYEES ਨੂੰ ਵੀ ਹੁਣ ਸਿਵਲ ਕਰਮਚਾਰੀਆਂ ਦੀ ਲਿਸਟ ਵਿੱਚ ਸ਼ਾਮਲ ਕਰ ਦਿੱਤਾ ਗਿਆ, ਉਹਨਾਂ ਵਾਸਤੇ ਕੋਈ ਵੱਖਰਾ ਪ੍ਰਾਵਧਾਨ ਜਿਹੜਾ ਉਹ ਇਹਦੇ ਵਿੱਚ ਨਹੀਂ ਰੱਖਿਆ ਗਿਆ। ਦੂਜੇ ਨੰਬਰ ਤੇ ਇੱਕ ਹੋਰ ਖਤਰਨਾਕ ਪੁਆਇੰਟ ਜਿਹੜਾ ਟੀਓਆਰ ਵਿੱਚ ਸ਼ਾਮਲ ਕੀਤਾ ਗਿਆ, ਉਹ ਇਹ ਹੈ ਕਿ ਸਰਕਾਰ ਪੇ ਕਮਿਸ਼ਨ ਨੂੰ ਕਹਿ ਰਹੀ ਹੈ ਕਿ ਜਿਹੜੇ ਕਰਮਚਾਰੀ ਆਪਣੀ ਸਰਵਿਸ ਦੌਰਾਨ ਪੈਨਸ਼ਨ ਲਈ ਕੰਟਰੀਬਿਊਟ ਨਹੀਂ ਕਰਦੇ, ਉਹਨਾਂ ਦੇ ਡੈਥ ਕਮ ਰਿਟਾਇਰਮੈਂਟ ਹੋਣ ਸਮੇਂ ਮਿਲਣ ਵਾਲੀ ਗ੍ਰੈਚੁਇਟੀ ਅਤੇ ਪੈਨਸ਼ਨ ਨੂੰ ਸਟੱਡੀ ਕਰਕੇ ਆਪਣੇ ਸੁਝਾਅ ਕਮਿਸ਼ਨ ਵੱਲੋਂ ਦਿੱਤੇ ਜਾਣ ਅਤੇ ਸੁਝਾਅ ਦੇਣ ਸਮੇਂ ਇਹ ਧਿਆਨ ਰੱਖਿਆ ਜਾਵੇ ਕਿ ਇਹਨਾਂ ਕਰਮਚਾਰੀਆਂ ਨੇ ਆਪਣੀ ਨੌਕਰੀ ਦੌਰਾਨ ਪੈਨਸ਼ਨ ਲਈ ਕੋਈ ਯੋਗਦਾਨ ਨਹੀਂ ਪਾਇਆ, ਜਿਸ ਕਰਕੇ ਸਰਕਾਰ ਕੋਲ ਇਹਨਾਂ ਨੂੰ ਪੈਨਸ਼ਨ ਦੇਣ ਲਈ ਕੋਈ ਵਾਧੂ ਫੰਡ ਨਹੀਂ ਹੈ। ਭਾਵ ਸਿੱਧੀ ਸਿੱਧੀ ਭਾਸ਼ਾ ਵਿੱਚ ਸਰਕਾਰ ਨੇ ਕਮਿਸ਼ਨ ਨੂੰ ਕਹਿ ਦਿੱਤਾ ਕਿ ਸਾਡੇ ਕੋਲ ਉਹਨਾਂ ਪੈਨਸ਼ਨਰਾਂ ਨੂੰ ਪੈਨਸ਼ਨ ਦੇਣ ਲਈ ਕੋਈ ਪੈਸਾ ਨਹੀਂ, ਜਿਨ੍ਹਾਂ ਨੇ ਆਪਣੀ ਸਰਵਿਸ ਦੌਰਾਨ ਆਪਣੀ ਪੈਨਸ਼ਨ ਲਈ ਸਾਡੇ ਕੋਲ ਆਪਣੀ ਤਨਖਾਹ ਦੇ ਵਿੱਚੋਂ ਕਟਿੰਗ ਨਹੀਂ ਕਰਾਈ। ਹੁਣ ਇਹ ਕਿਹੜੇ ਪੈਨਸ਼ਨਰ ਨੇ ਜਿਨ੍ਹਾਂ ਦੇ ਲਈ ਇਹ ਖਤਰੇ ਦੀ ਘੰਟੀ ਹੈ? ਉਹ ਨੇ ਡਿਫੈਂਸ ਫੋਰਸਸ ਦੇ ਪੈਨਸ਼ਨਰ, ਰੱਖਿਆ ਸੈਨਾਵਾਂ ਦੇ ਪੈਨਸ਼ਨਰ ਅਤੇ ਉਹ ਸਿਵਲ ਮਹਿਕਮਿਆਂ ਦੇ ਪੈਨਸ਼ਨਰ ਜਿਹੜੇ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਪਹਿਲਾਂ ਭਰਤੀ ਹੋਏ ਨੇ, ਕਿਉਂਕਿ ਦੋ ਹਜ਼ਾਰ ਚਾਰ ਤੋਂ ਬਾਅਦ ਤਾਂ ਸਰਕਾਰ ਨੇ ਐਨਪੀਐਸ ਚਲਾ ਦਿੱਤੀ, ਪੈਨਸ਼ਨ ਬੰਦ ਹੀ ਕਰ ਦਿੱਤੀ। ਸਿਰਫ ਡਿਫੈਂਸ ਦੇ ਵਿੱਚ ਇਸੇ ਕਰਕੇ ਖੁਸ਼ੀ ਨਾਲ ਲੋਕ ਜਾ ਰਹੇ ਸਨ ਕਿ ਕੋਈ ਗੱਲ ਨਹੀਂ, ਨੌਕਰੀ ਦੌਰਾਨ ਤੰਗ ਹੋ ਲਾਂਗੇ, ਪਰ ਜਦੋਂ ਅਸੀਂ ਰਿਟਾਇਰ ਹੋਣਾ ਤਾਂ ਸਾਡੀ ਜਿਹੜੀ ਪੈਨਸ਼ਨ ਆ ਉਹ ਪੱਕੀ ਲੱਗੇਗੀ। ਕਹਿਣ ਤੋਂ ਭਾਵ ਅੱਠਵੇਂ ਪੇ ਕਮਿਸ਼ਨ ਦੀ ਟਰਮਸ ਆਫ ਰੈਫਰੈਂਸ ਦੇ ਵਿੱਚ ਇਹ ਨਾਨ ਕੰਟਰੀਬਿਊਟ ਅਤੇ ਅਨਫੰਡਡ ਵਰਗੇ ਜਿਹੜੇ ਸ਼ਬਦ ਨੇ, ਇਹ ਸਾਨੂੰ ਸਭ ਨੂੰ ਡਰਾਉਣ ਵਾਲੇ ਨੇ। ਬੇਸ਼ੱਕ A I D E F, All India Defence Employees Federation ਨੇ ਚਾਰ ਨਵੰਬਰ ਨੂੰ ਦੇਸ਼ ਦੀ ਵਿੱਤ ਮੰਤਰੀ ਨੂੰ ਇੱਕ ਚਿੱਠੀ ਲਿਖੀ ਹੈ, ਜਿਹਦੇ ਵਿੱਚ ਉਹਨਾਂ ਨੇ ਤਿੰਨ ਜ਼ਰੂਰੀ ਮੰਗਾਂ ਜਿਹੜੀਆਂ ਉਹ ਰੱਖੀਆਂ ਨੇ। ਇੱਕ ਤਾਂ ਪਹਿਲੀ ਇਹ ਕਿ ਪੇ ਕਮਿਸ਼ਨ ਨੂੰ ਲਾਗੂ ਕਰਨ ਦੀ ਜਿਹੜੀ ਪੱਕੀ ਤਰੀਕ ਹੈ, ਉਹ ਟਰਮਸ ਆਫ ਰੈਫਰੈਂਸ ਵਿੱਚ ਸ਼ਾਮਲ ਕੀਤੀ ਜਾਵੇ। ਦੂਜੀ, ਕੰਮਿਊਟੇਸ਼ਨ ਦੇ ਪੀਰੀਅਡ ਨੂੰ ਪੰਦਰਾਂ ਸਾਲ ਤੋਂ ਘਟਾ ਕੇ ਗਿਆਰਾਂ ਸਾਲ ਕੀਤਾ ਜਾਵੇ ਅਤੇ ਸਿਵਲੀਅਨ ਪੈਨਸ਼ਨਰ ਦੀ ਜਿਹੜੀ ਓਲਡ ਪੈਨਸ਼ਨ ਸਕੀਮ ਆ, ਉਹਨੂੰ ਦੁਬਾਰਾ ਲਾਗੂ ਕੀਤਾ ਜਾਵੇ। ਬੇਸ਼ੱਕ ਦੇਸ਼ ਭਰ ਦੇ ਸਾਬਕਾ ਸੈਨਿਕਾਂ, ਸਾਬਕਾ ਮੁਲਾਜ਼ਮਾਂ ਦੀਆਂ ਯੂਨੀਅਨਾਂ ਵੱਲੋਂ ਇਹ ਚਿੱਠੀਆਂ ਹੁਣ ਧੜਾ ਧੜ ਜਿਹੜੀਆਂ ਲਿਖੀਆਂ ਜਾ ਰਹੀਆਂ ਨੇ, ਧਰਨੇ ਲਾਉਣ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ, ਤਾਂ ਕਿ ਸਰਕਾਰ ਦੇ ਕੰਨਾਂ ਤੱਕ ਜੂੰ ਸਰਕੇ ਕਿ ਜਿਹੜੀ ਦੇਸ਼ ਦੇ ਲੱਖਾਂ ਪੈਨਸ਼ਨਰਾਂ ਦੀ ਜ਼ਿੰਦਗੀ ਹੈ, ਸਿਰਫ ਪੈਨਸ਼ਨ ਦੇ ਆਸਰੇ ਚੱਲਦੀ ਹੈ। ਜਿਹੜੇ ਹਿਸਾਬ ਨਾਲ ਮਹਿੰਗਾਈ ਵਧ ਰਹੀ ਹੈ, ਜੇ ਉਸ ਹਿਸਾਬ ਨਾਲ ਪੈਨਸ਼ਨ ਨਹੀਂ ਵਧੇਗੀ ਤਾਂ ਇਹ ਦੇਸ਼ ਦੇ ਪੈਨਸ਼ਨਰਾਂ ਦੇ ਨਾਲ ਸਰਕਾਰ ਵੱਲੋਂ ਬਹੁਤ ਵੱਡਾ ਧੋਖਾ, ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਉਹ ਹੋਏਗੀ। ਆਉਣ ਵਾਲੇ ਦਿਨਾਂ ਦੇ ਵਿੱਚ ਊਠ ਕਿਸ ਕਰਵਟ ਬੈਠਦਾ, ਇਹ ਤਾਂ ਸਮਾਂ ਹੀ ਦੱਸੇਗਾ, ਪਰ ਸਾਰੇ ਪੈਨਸ਼ਨਰਾਂ ਦਾ ਆਪਣੇ ਤੌਰ ਤੇ ਜਿਹੜਾ ਇਹ ਹੱਕ ਬਣਦਾ ਕਿ ਤੁਸੀਂ ਆਪਣੇ ਵੱਲੋਂ, ਯੂਨੀਅਨਾਂ ਵੱਲੋਂ ਇਹ ਜਿਹੜੀਆਂ ਚਿੱਠੀਆਂ, ਜਿਹੜੇ ਲੈਟਰ ਨੇ, ਇਹ ਸਰਕਾਰ ਤੱਕ ਲਿਖੋ, ਪਹੁੰਚਾਏ ਜਾਣ, ਤਾਂ ਕਿ ਅਹਿਸਾਸ ਹੋਵੇ ਸਰਕਾਰ ਨੂੰ ਕਿ ਜਿਹੜੇ ਪੈਨਸ਼ਨਰ ਨੇ ਉਹਨਾਂ ਦਾ ਬਣਦਾ ਹੱਕ ਜਿਹੜਾ ਉਹ ਦਿੱਤਾ ਜਾਵੇ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।